ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜਿਹਨੂੰ ਵੇਖ ਕੇ ਤੁਹਾਡਾ ਹਾਸਾ ਨਹੀਂ ਰੁਕਣਾ। ਜੇ ਰੁਕ ਗਿਆ ਤਾਂ comment ਕਰਕੇ ਜਰੂਰ ਦੱਸਿਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓ ਦੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
ਘਰ ਕਦੇ ਨਾ ਜਾਓ ਜਿਸ ਘਰ ਦੇ ਛੋਟੇ ਬੱਚੇ ਤੁਹਾਡੀ ਇੱਜ਼ਤ ਨਾ ਕਰਦੇ ਹੋਣ, ਕਿਉਂਕਿ
ਤੇਰੇ ਚੱਕਰ 'ਚ ਤਿੰਨ ਦਿਨ ਮੈਂ ਆਪਣੇ ਘਰ ਨਹੀਂ ਗਿਆ, ਇਸੇ ਕਰਕੇ ਮੈਂ ਗਵਾਂਢੀਆਂ ਦੇ ਘਰ ਚਲਾ ਗਿਆ ਸੀ, ਘੜੀਸ ਘੜੀਸ ਕੇ ਕੁੱਟਿਆ ਮੈਨੂੰ। ਹੁਣ ਆਪਦੇ ਘਰੇ ਵੀ ਨਾ ਜਾਈਏ।
ਬੱਚੇ ਤੁਹਾਡੀ ਇੱਜ਼ਤ ਇਸ ਲਈ ਨਹੀਂ ਕਰਦੇ ਕਿ ਜਦੋਂ ਤੁਸੀਂ ਉੱਥੋਂ ਜਾਂਦੇ ਹੋ ਤਾਂ ਉਸ ਘਰ ਦੇ
ਇੱਜ਼ਤ ਤਾਂ ਫਿਰ ਆਪਣੇ ਘਰ ਬਣੀ ਕਿਵੇਂ ਕਰੀਏ ਭਰਾਵਾ? ਤੈਨੂੰ ਕੌਣ ਸਮਝਾਵੇ, ਹੁਣ ਸਾਡੀ ਇੱਜ਼ਤ ਕਿਤੇ ਵੀ ਨਹੀਂ। ਇਹ ਰੀਲ ਘਰਦਿਆਂ ਦੇ ਸਾਹਮਣੇ ਦੇਖ ਲਈ ਮੈਂ। ਵਿਚੋਲੇ ਦਾ ਪਤਾ ਦੱਸ ਬਾਈ, ਟੂਰਨਾਮੈਂਟ ਕਰਾਉਣਾ, ਸਨਮਾਨਿਤ ਕਰਾਂਗੇ। ਬਸ ਦੋ ਕਿਸ਼ਤਾਂ ਰਹਿ ਗਈਆਂ, ਵੇਚ ਦਾਂਗੇ ਫੋਨ। ਸੱਤੇ ਅੱਖਾਂ ਖੋਲ ਯਾਰ, ਵਿਚੋਲਾ ਲੱਭਣ ਜਾਣਾ। ਤਾਂ ਹੀ ਤਾਂ ਸਾਲੇ ਹੜ੍ਹ ਆ ਜਾਂਦੇ ਆ ਲੋਕਾਂ ਦੇ, ਇਹ ਕੁਦਰਤ ਨਾਲ ਕਹਿਰ ਨਹੀਂ। ਮੈਨੂੰ ਚੌਂਕ 'ਚ ਖੜਾ ਕੇ ਮੇਰੀ ਛਾਤੀ ਚਿੱਟਾ ਮਾਰੋ। ਵੀਰ ਤੇਰੇ ਕੋਲ ਕਿਰਪਾਨ ਹੋਣੀ ਆ, ਉਹ ਮਾਰ ਗਿੱਟਿਆਂ ਤੇ।
ਕਹਿੰਦੇ ਅਠਾਰਾਂ ਘੰਟੇ ਫਾਇਰਿੰਗ ਹੋਈ, ਫਿਰ ਜਾ ਕੇ ਹੋਇਆ ਢੇਰ ਬਈ ਕਾਰਤਿਕ ਬੱਗਣ ਬਾਈ।
ਅਠਾਰਾਂ ਘੰਟੇ ਬੀਸੀ ਕਾਰਗਲ ਦੀ ਜੰਗ 'ਚ ਮਰਿਆ ਸੀ। ਸੂਰਮਾ ਨਾ ਨਾ ਖੂਰਮਾ, ਜਿੱਥੇ ਪਾਣੀ ਆਉਣਾ ਜਾਂਦਾ ਉੱਥੇ ਸਾਲਾ ਆਉਂਦਾ ਨਹੀਂ। ਜੱਬਲ ਦੀ ਧੀ ਨਾ ਜੰਮੇ ਪੁੱਤ ਅੰਨਾ ਚੰਗਾ। ਲੱਖ ਦੀ ਲਾਹਣਤ ਐਸੀ ਸ਼ਾਇਰੀ ਤੇ। ਬਾਈ ਵਿਹਲਾ ਹੋ ਕੇ ਵਿਚੋਲੇ ਦਾ ਨੰਬਰ ਸੈਂਡ ਕਰੀ। ਚਾਲੋ ਸੇਵਕਾ, ਡੀਪੂ ਤੋਂ ਫੋਨ ਆਇਆ, ਕਣਕ ਲੈਣ ਚੱਲੀਏ। ਅਸੀਂ ਤਾਂ ਹੜ੍ਹਾਂ ਵਿੱਚ ਸੇਵਾ ਕਰਨ ਜੋਗੇ ਰਹਿ ਗਏ, ਨਜ਼ਾਰੇ ਕੋਈ ਹੋਰ ਲੈ ਗਏ। ਬਾਈ ਰਨਿੰਗ ਲਾਉਣ ਚੱਲਿਆ ਸੀ ਪੰਜ ਵਜੇ, ਕਾਲਜਾ ਸੱਚੀ ਫੂਕਤਾ। ਅਸੀਂ ਤਾਂ ਲੰਗਰ ਖਾਣ ਆਏ ਆ ਬਸ।
ਤਿੰਨ ਕੀ ਕਰਨੀਆਂ, ਦੋ ਬਹੁਤ ਆ। ਨਹੀਂ ਆ ਕਰਨਾ।
ਉਹ ਕੋਈ ਪੱਫ ਬਣਾ ਦਿਓ ਵਿਚਾਰੀ ਦਾ, ਕੋਈ ਉਹਦਾ ਸ਼ੀਸ਼ਾ ਫੜ ਲਓ ਯਾਰ, ਪੱਫ ਨਹੀਂ ਲੋਟ ਆਉਂਦਾ ਉਹਦਾ। ਜ਼ਿੰਮੇਵਾਰੀ ਵੱਡੀ ਆ ਵੀਰ ਤੇ। ਮਰੀਜ਼ ਦੋ ਘੰਟੇ ਹਸਪਤਾਲ ਪਹੁੰਚ ਜਾਣਾ ਸੀ, ਵੀਡੀਓ ਕਰਕੇ ਥੋੜਾ ਰੁਕਾਉਣਾ ਪਿਆ। ਪਹਿਲਾਂ ਤਾਂ ਇਹਨੂੰ ਡੱਕੋ ਅੰਦਰ। ਧੱਕੇ ਨਾਲ ਹੀ ਤਾਕੀ ਬੰਦ ਕਰੀ ਜਾਂਦਾ ਐਂਬੂਲੈਂਸ ਦੀ। ਡਰਾਈਵਰ ਝਾਕੀ ਜਾਂਦਾ ਕੌਣ ਆ ਮਦਾਰੀ ਜਾ। ਬਚ ਗਿਆ, ਬਾਰੀ ਵਿੱਚ ਹੱਥ ਆ ਚੱਲਿਆ ਸੀ। ਬਾਈ ਤਾਰੇ ਗਿਣ ਕੇ ਦੱਸੀ ਕਿੰਨੇ ਕਾ। ਨੀਵਾਂ ਹੋ ਜਾ, ਰੱਬ ਨੇ ਵਾਲਾਂ ਤੋਂ ਫੜ ਲੈਣਾ ਤੈਨੂੰ।
ਭਰਾ, ਮੈਨੂੰ ਸਿੱਧਾ ਜਾ ਕੇ ਕੈਨੇਡਾ ਹੀ ਤਾਰ ਦੀ, ਇਹ ਰੱਬ ਤੋਂ ਚੰਡਾ ਖਾਊਂਗਾ। ਬਾਈ, ਕਿਹੜੀ ਸਿਮ ਦਾ ਟਾਵਰ ਆ? ਥ੍ਰੀ ਸਟੋਰੀ ਆ ਇਹ ਤਾਂ। ਛੇ ਸੌ ਯੂਨਿਟ ਇੱਕ ਦਿਨ ਦੇ ਬਾਲ ਦਿੰਦਾ ਹੋਣਾ। ਜੂੜਾ ਨਹੀਂ, ਇਹ ਤਾਂ ਵਾਈਫਾਈ ਆ। ਬਾਈ, ਤੂੰ ਕਿਸੇ ਦੀ ਛਾਤੀ ਪਾੜੇਗਾ ਜੂੜੇ ਨਾਲ। ਬਾਈ ਨੇ ਤਾਂ ਸਾਰੀ ਜ਼ਿੰਦਗੀ ਆਪਣੇ ਜੂੜੇ ਤੇ ਲਾ ਦਿੱਤੀ ਮੈਨੂੰ ਲੱਗਦਾ। ਊਠ ਨੂੰ ਬੇਨਤੀ ਹੈ, ਇਹਦੇ ਉੱਤੇ ਪੈਰ ਰੱਖ ਦੇ, ਊਠ ਤੇ ਬਾਂਦਰ ਬੈਠਾ ਏ। ਅੱਖਾਂ ਦੇ ਕੱਢਦਾ ਹਰਾਮ ਜਾਦਾ। ਬਾਈ, ਇਹਨੂੰ ਪੰਜਾਬ ਤੋਂ ਬਾਹਰ ਲਿਜਾ ਕੇ ਛੱਡ ਦੇ। ਬਹੁਤ ਸੋਹਣੀ ਵੀਡੀਓ ਜਾਨ, ਅੱਗੇ ਤੋਂ ਨਾ ਪਾਈ। ਇਹਨਾਂ ਨੂੰ ਯਾਰ ਕਾਰਡ ਕੌਣ ਦਿੰਦਾ ਵਾ? ਟਿੱਡੀ ਜੀ ਕਰਦੀ ਕੀ ਆ? ਆ ਕਿਰਲੀ ਜੀ ਨੂੰ ਟੱਪਣ ਦਾ ਬਹੁਤ ਸ਼ੌਂਕ ਆ ਲੱਗਦਾ। ਵੇੜਾ ਹੁੱਡ। शब्दों का सहारा लेना छोड़ दे ਕਾਲੀਆ, ਬਸ ਚੱਪਲ ਉਠਾ ਲੈ। ਮੈਂ ਤਾਂ ਲੋਕਾਂ ਨੂੰ ਗਾਲਾਂ ਕੱਢ ਕੱਢ ਥੱਕ ਗਿਆ, ਡਿਊਟੀ ਸਾਂਭ ਲਓ ਮੇਰੀ ਕੋਈ। ਤਾਇਆ, ਤੇਰਾ ਡੰਡਾ ਨਹੀਂ ਚੱਲਦਾ, ਮੈਨੂੰ ਲੱਗਦਾ ਤਾਈ ਦਾ ਚੱਲਦਾ, ਤਾਈਓ ਰੋਟੀਆਂ ਬਣਾਉਣ ਦਿਆਂ। ਚਾਚੀ ਦਾ ਚੱਲਦਾ ਡੰਡਾ, ਅਸੀਂ ਤਾਂ ਤਾਂ ਕਰਦੇ। ਚਾਚਾ, ਤੂੰ ਖਾ ਲੈ, ਮੇਰੀਆਂ ਰਹਿਣ ਦੇ। ਸਬਜ਼ੀ ਬਣ ਕੇ ਕਿ ਸਿੱਧੂ ਬਾਈ ਨੂੰ ਕਹਿਦਾ ਸਬਜ਼ੀ ਬਣਾ ਦੇ। ਤਾਇਆ, ਤੇਰਾ ਵੇਲਣਾ ਚੱਲਦਾ। ਬਾਈ, ਸੱਠ ਲੱਖ ਲਾਇਆ ਜਾਂ ਛੇ ਸੌ ਰੁਪਏ? ਸ਼ੌਂਕ ਘੱਟ, ਸਾਧਨ ਜ਼ਿਆਦਾ। ਨੀਲੀ ਸ਼ਰਟ ਵਾਲਾ ਹੱਥ ਜੋੜਦਾ, ਗਧੇ ਤੋਂ ਘੋੜਾ ਬਣ ਜੇ। ਭਰਾ, ਫਿੱਟੇ ਮੂੰਹ ਸ਼ਬਦ ਤੇਰੇ ਲਈ ਬਣਿਆ। ਯਾਰ, ਖਲੋ ਕੇ ਗੱਲ ਦੱਸ ਕੀ ਆ? ਸਾਰੇ ਗਾਂ ਦੀ ਭੈਣ ਕੱਢਤੀ, ਸਾਰੀ ਦੁਨੀਆ ਦੀ ਜਾਨ ਦੀ ਬਣੀ ਐ, ਸਾਲਾ ਨੱਚਣ ਨੂੰ ਮਸਤਾ। ਪਿੱਛੇ ਖੁੱਡੇ ਵਿੱਚ ਵੜ ਜਾਵੇ। ਐਮੀ ਵਿਰਕ ਮੁਝਸੇ ਐਡਰੈਸ पूछ रहा था। ਸੁਪਰਮੈਨ ਨਾਲ ਤਾਂ ਸੁਪਰ ਵੂਮੈਨ ਸਰੀਰ ਤਕੜੀ ਆ, ਬਹੁਤ ਪਿੱਛੇ ਜਾਏਗਾ ਬਾਈ। ਭੈਣ ਕੱਢਤੀ ਸੁਪਰਮੈਨ ਦੀ।
ਗਿਆਨੀ ਯਾਰ, ਕਿਉਂ ਬੇਇੱਜ਼ਤੀ ਕਰਾਉਂਦੇ ਆ? ਕੁਝ ਖਾਇਆ ਪੀਆ ਕਰ। ਕੁੜੀ ਹਵਾ ਵੱਡਾ ਸਪਾਈਡਰਮੈਨ ਲੱਤਾਂ ਨੂੰ ਪੋਲੀਆ ਕਰਾਈ ਫਿਰਦਾ।
ਪਹਿਲਾ ਪਹਿਰ ਉਮਰਾਂ ਦਾ।
ਵੀਰ, ਤੂੰ ਸੱਪ ਸੁੱਪ ਫੜਿਆ ਕਰ, ਉਹੀ ਜੱਚਦਾ ਤੈਨੂੰ। ਰੱਬ ਦਾ ਦਿੱਤਾ ਟੈਲੈਂਟ ਆ ਵੀਰੇ, ਰੱਬ ਨੂੰ ਮੋੜ ਦੇ ਬਸ। ਵੀਰ, ਤੈਨੂੰ ਸਲਾਹ ਕਿਹਨੇ ਦਿੱਤੀ ਗਾਉਣ ਦੀ?
ਖਾਈਆਂ ਨੇ ਉਹ ਦੋ ਪੈਰ।
ਬਹੁਤ ਸੋਹਣਾ ਗਾਉਣਾ ਵੀਰੇ, ਦੁਬਾਰਾ ਨਾ ਗਾਈ। ਵੀਰ, ਬਹੁਤ ਦੂਰ ਤੱਕ ਜਾਏਗਾ ਜਦੋਂ ਲੋਕ ਡਾਂਗਾ ਲੈ ਕੇ ਮਗਰ ਪਏ। ਬਾਈ, ਲੱਗਾ ਰਹਿ, ਬਹੁਤ ਪਿੱਛੇ ਜਾਏਗਾ। ਉਹ ਮਾਮਾ ਹਟ ਜਾ, ਸਾਰੀਆਂ ਇੱਟਾਂ ਬਹਾਤੀਆਂ ਤੂੰ। ਭਾਈ, ਆਪਾਂ ਬੈਠ ਕੇ ਗੱਲ ਕਰਦੇ ਆਂ, ਪਜਾਮਾ ਪੜਵਾ ਲੈਣਾ ਤੂੰ। ਆ ਜਾ ਵੀਰੇ, ਚਾਹ ਪੀ ਲੈ, ਥੱਕ ਗਿਆ ਹੋਣਾ ਤੂੰ ਗੱਡੀ ਦੇ ਲੋਨ ਹੋਣ ਦੀ ਖੁਸ਼ੀ ਵਿੱਚ। ਮੈਂ ਦੱਸਦਾ ਗੱਲ ਕੀ ਹੋਈ, ਘਰ ਵਾਲੀ ਦੋ ਮਹੀਨੇ ਪੇਕੇ ਰਹਿਣ ਚਲ ਗਈ ਇਹਦੀ। ਨਾ ਤਾਇਆ, ਬੈਠ ਕੇ ਗੱਲ ਦੱਸ। ਅਸੀਂ ਪੁੱਛ ਲੈਨੇ ਆ। ਬਾਬਾ ਜੀ, ਕੀ ਹਾਲ ਆ? ਸ਼ੂਗਰ ਠੀਕ ਆ? ਹਟੀ ਨਾ ਤਾਇਆ ਜਦੋਂ ਤੱਕ ਤਾਈ ਤੇਰੇ ਮੋਰ ਨਹੀਂ ਸੇਕਦੀ। ਤਾਇਆ, ਪੈਨਸ਼ਨ ਲੈਣ ਦੀ ਉਮਰ ਵਿੱਚ ਕਿਹੜੀ ਟੈਨਸ਼ਨ ਲੈਣ ਆ? ਉਸਤਾਦ ਹੋਣੀ ਗੁੱਸਾ ਵੀ ਕਰਦੇ ਆ। ਸੁਭਾਅ ਕੱਬਾ ਚੱਕੀ ਫਿਰਦਾ ਪਤੰਦਰ। ਕੀ ਗੱਲ, ਮਾਹੌਲ ਨਹੀਂ ਬਣਿਆ? ਮੇਰਾ ਮੁੰਡਾ ਨਹੀਂ ਲੱਭਦਾ ਪਿਆ। ਇੰਜਨ ਤਾਂ ਅੱਗ ਹੀ ਛੱਡਦਾ ਪੂਰਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.